ਇਹਦਾ ਜੀ ਕੱਲ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀਗੀ ਜਿਹੜਾ ਐਸ ਐਚਓ ਖਾਲੜਾ ਹੈਗਾ ਉਹਨੇ ਨਾਕਾ ਲਾਇਆ ਸੀਦਾ ਬੇਨ ਦੇ ਉੱਤੇ ਉੱਥੇ ਆ ਯੂਬੀਸੀਡੀ ਬ੍ਰਿਜ ਜਿਹੜਾ ਹੈਗਾ ਉੱਥੇ ਕਿਸੇ ਨੇ ਇਤਲਾਹ ਦਿੱਤੀ ਵੀ ਇਦਾਂ ਇੱਥੋਂ ਕੋਈ ਖੇਪ ਚੱਕ ਕੇ ਲੈ ਜਾ ਰਿਹਾ ਔਰ ਪਹਿਲੇ ਵੀ ਲੈ ਕੇ ਗਏ ਆ ਸਮਾਨ ਤਾਂ ਹੁਣ ਵੀ ਸ਼ਾਇਦ ਦੁਬਾਰਾ ਖੇਪ ਚੱਕਣ ਆ ਰਹੇ ਆ ਤਾਂ ਉਹਨਾਂ ਨੇ ਥੋੜਾ ਜਿਹਾ ਅੱਗੇ ਜਾ ਕੇ ਚੱਲੇ ਵੀ ਰਸਤੇ 'ਚ ਤੇ ਰਸਤੇ 'ਚ ਉਹਨਾਂ ਨੂੰ ਦੋ ਇੱਕ ਹਿਰੋਨਡ ਮੋਟਰਸਾਈਕਲ ਤੇ ਨੌਜਵਾਨ ਨਜ਼ਰ ਆਏ ਜਿਹੜਾ ਨੇ ਦੇਖ ਕੇ ਪੁਲਿਸ ਪਾਰਟੀ ਨੂੰ ਜਾਣ ਲੱਗੇ ਪਰ ਇਹਨਾਂ ਨੇ ਪਿੱਛਾ ਕਰਕੇ ਇੱਥੇ ਫੜ ਲਿਆ ਫੜ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੁਣ ਨਵੇਂ ਕਾਨੂੰਨ ਦੇ ਮਤਲਬਕ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ ਰਿਕਾਰਡਿੰਗ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਤਲਾਸ਼ੀ ਹੈ ਕਨਸਟ ਅਫਸਰ ਕੋ ਦਿਨੀ ਉਹਨਾਂ ਨੂੰ ਬਰਾ ਲਿਆ ਗਿਆ ਮੌਕੇ ਤੇ ਔਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ ਇੱਕ ਕੁੱਲ 494 ਗ੍ਰਾਮ ਤੇ ਇੱਕ ਕੁੱਲ 496 ਗ੍ਰਾਮ ਦੋ ਪੈਕੇਟ ਮਿਲੇ ਇਰੋਂ ਇਹ ਜਿਹੜਾ ਕਿ ਉਹ yellow ਪੈਕਿੰਗ ਸੀਗੀ ਔਰ ਉਹਦੇ ਉੱਤੇ ਕੁੰਡਾ ਲੱਗਿਆ ਹੋਇਆ ਸੀ ਇਸ ਕਰਕੇ ਉਹਦੇ ਵਿੱਚ 에어ਕ੍ਰਾਫਟ ਟੈਗ ਵੀ ਲਾਇਆ ਉਸ ਮਕਦਮੇ ਤੇ ਕਿ ਉਹ ਜਿਵੇਂ ਤਾਜ਼ਾ ਹੀ ਉਹਨਾਂ ਨੇ ਚੱਕੇ ਹੋਣ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕੋਈ ਅੰਮ੍ਰਿਤਸਰ ਦੇ ਦੋ ਹੈਗੇ ਆ ਇੱਕ ਵਿਸ਼ਾਲ ਹੈਗਾ ਤੇ ਇੱਕ ਅਮਨਦੀਪ ਹੈ ਇਹਨਾਂ ਨੇ ਆਣਾ ਉਹਨਾਂ ਤੋਂ ਸਮਾਨ ਲੈਣ ਔਰ ਪਹਿਲੇ ਵੀ ਜਿਹੜਾ ਤੇ ਇਹਨਾਂ ਨੇ ਜਿਹੜਾ ਉਹ ਉੱਥੇ ਪਹਿਲੇ ਵੀ ਲੈ ਕੇ ਗਏ ਆ ਔਰ ਉਹ ਜਿਹੜਾ ਇਹਨਾਂ ਨੇ ਇੱਕ ਅਜੋ ਉੱਥੇ ਅਸਲੋ ਅਸਲੋ ਤਾੜ ਪਿੰਡ ਪੈਂਦਾ ਉੱਥੇ ਇੱਕ ਟਾਲੀ ਵਾਲਾ ਵਿਰਾਂਜ ਜੀ ਜਗ੍ਹਾ ਹੈਗੀ ਆ ਉੱਥੇ ਤਾਂ ਹੀ ਇਹੇ ਟਾਈਮ ਦਿੰਦੇ ਹੁੰਦੇ ਸੀ ਤੇ ਉੱਥੇ ਜਿਹੜਾ ਐਸ ਐਚਓ ਬਲਟੂਆ ਨਾਲ ਗੱਲ ਕੀਤੀ ਐਸ ਐਚਓ ਖਲੜਾ ਨੇ ਉੱਥੇ ਪਹੁੰਚਦੇ ਆ ਉੱਥੇ ਜਦੋਂ ਮੌਕੇ ਤੇ ਪਹੁੰਚਦੇ ਤਾਂ ਇਹ ਜਿਹੜੇ ਦੋ ਬਰੀਜ਼ਾ ਕਾਰ ਚ ਆਂਦੇ ਉਥੋਂ ਵਿਸ਼ਾਲ ਤੇ ਉਹ ਅਮਨਦੀਪ ਆ ਕੇ ਜਦੋਂ ਉਹ ਪੰਜ ਦੇ ਉੱਤੇ ਇਹਨਾਂ ਨੂੰ ਕਾਬੂ ਕਰ ਲੇਤਾ ਜਾਂਦਾ ਇਹਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਉਹੀ ਸੇਮ ਵੀਡੀਓਗ੍ਰਾਫੀ ਕਰਕੇ ਤਲਾਸ਼ੀ ਲਈ ਜਾਂਦੀ ਹੈ ਤਾਂ ਇਹ ਦੋਨਾਂ ਦੇ ਕੋਲੋਂ ਵੀ ਕਰੀਬ 1 ਕਿਲੋ ਦੇ ਕਰੀਬ 500 ਕੁਸ਼ ਗ੍ਰਾਮ ਇੱਕ ਕੋਲੋਂ ਤੇ ਬਾਕੀ ਦੂਜੇ ਕੋਲ 400 ਕੁਸ਼ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੁੰਦੀ ਹੈ ਇਹਨਾਂ ਦੀ ਜਿਹੜੀ ਅਗਲੀ ਪੁੱਛਗਿੱਛ ਤੋਂ ਇਹ ਖੁਲਾਸਾ ਹੋਇਆ ਕਿ ਇਹ ਜਿਹੜੇ ਲੋਕਲ ਬੰਦੇ ਸੀਗੇ ਇਹਨਾਂ ਦਾ ਲਿੰਕ ਕਰਾਇਆ ਸੀਗਾ ਇਹਨਾਂ ਦੇ ਚਾਚੇ ਦਾ ਮੁੰਡਾ ਹੈਗਾ ਹਰਪ੍ਰੀਤ ਉਹਨੇ ਬਾਹਰ ਰਹਿੰਦਾ ਯੂਐਸਏ ਉਨੇ ਜੱਟ ਸੰਧੂ ਕੋਈ ਸਮਗਲਰ ਹੈਗਾ ਅਕ੍ਰੋਸ ਦਾ ਬਾਰਡਰ ਪਾਕਿਸਤਾਨ ਚ ਉਹਦੇ ਨਾਲ ਲਿੰਕ ਕਰਾਤਾ ਸੀਗਾ ਲੋਕਲ ਮੁੰਡਿਆਂ ਦਾ ਇਹ ਕਿਉਂਕਿ ਲੋਕੇਸ਼ਨ ਇਹਨਾਂ ਦਾ ਘਰ ਜਿਹੜਾ ਹੈਗਾ ਬਾਰਡਰ ਦੇ ਉੱਤੇ ਸੀਗਾ ਇਹ ਲੋਕੇਸ਼ਨ ਭੇਜ ਕੇ ਉੱਥੋਂ ਮੰਗਵਾ ਲੈਂਦੇ ਸੀ ਕਨਸਾਈਨਮੈਂਟ ਔਰ ਇਹ ਜਿਹੜਾ ਵਿਸ਼ਾਲ ਤੇ ਅਮਨਦੀਪ ਹੈ ਇਹ ਆ ਕੇ ਲੈ ਜਾਂਦੇ ਸੀ ਵਿਸ਼ਾਲ ਦੇ ਉੱਤੇ ਪਹਿਲੇ ਵੀ ਦੋ ਪਰਚੇ 1.5 ਕਿਲੋ ਦਾ ਹਮਿਸ਼ਨੇਟ ਅਮਰਸਰਚ ਦਰਜ ਹੈ ਤਾਂ ਇੱਕ ਗੋਲੀਆਂ ਦਾ ਪਰਚਾ ਪਹਿਲੇ ਦਰਜ ਹੈ ਤੇ ਇਹ ਆ ਕੇ ਉੱਥੋਂ ਲੈ ਕੇ ਤਾਂ ਫਿਰ ਇਹ ਰਿਟੇਲ ਚ ਵੇਚਦੇ ਸੀਗੇ ਅਮਰਸਰ ਇਹਨਾਂ ਨੂੰ ਜਿਹੜਾ ਹੈਗਾ ਪਾਂਡੀ ਦੀ ਜੋ ਵੀ ਫੀਸ ਹੁੰਦੀ 40000 ਕਦੀ ਪੈਕੇਟ ਦਾ ਕਦੀ ਲੱਖ ਰੁਪਇਆ ਜਿਵੇਂ ਵੀ ਮਤਲਬ ਜੇ ਰਿਸਕ ਲੈਵਲ ਦੇ ਹਿਸਾਬ ਨਾਲ ਉਹ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਸੀਗੇ ਸਰ ਇਹ ਜਿਹੜੀ ਇਹਨਾਂ ਐਸਿਉ ਪਾਕਿਸਤਾਨ ਤੋਂ ਹਾਂ ਬਿਲਕੁਲ ਜੀ ਬਿਲਕੁਲ ਪਾਕਿਸਤਾਨ ਤੋਂ ਸਰ ਜਿਤਨਾ ਵੀ ਤੁਸੀਂ ਕਹਿੰਦੇ ਕਿ ਅੰਦਰ ਸਾਰੇ ਦੇ ਗਾੜੇ ਕਰਨ ਕਰਾ ਇਹਨਾਂ ਦੇ ਸਾਰੇ ਅੰਦਰ ਸਾਰੇ ਨਹੀਂ ਦੋ ਤਾਂ ਮੁੰਡੇ ਇੱਥੋਂ ਦੇ ਆ ਜੀ ਇਹ ਮਤਲਬ ਇੱਕ ਜਿਹੜਾ ਹੈਗਾ ਜਿਹੜੇ ਵਰਿੰਦਰ ਤੇ ਮੁਦਾਹਰਾ ਇੱਕ ਬਰੇਂਦਰ ਹੈ ਜੀ ਇੱਕ ਹੈਗਾ ਗੁਰਜੰਟ ਇਹ ਇੱਕ ਹੈਗਾ ਪਿੰਡ ਰਾਮੂਵਾਲ ਦਾ ਇੱਕ ਹੈਗਾ ਜੀ ਭੂਆ ਭੂਰਾ ਕੋਨਾ ਦਾ ਇਹ ਦੋਨੋਂ ਖੇਮ ਕਰਨ ਥਾਣੇ ਦੇ ਰਹਿਣ ਵਾਲੇ ਆ ਇਹਨਾਂ ਦਾ ਜਿਹੜਾ ਪਿੰਡ ਬਿਲਕੁਲ ਬਾਰਡਰ ਦੇ ਨਾਲ ਲੱਗ ਜਾਂਦੇ ਆ ਇਹ ਇਹਨਾਂ ਦਾ ਜਿਹੜਾ ਹਰਪੇਜ ਨੇ 3 ਵੇ ਤੇ ਗੱਲ ਕਰਦਾ ਹੁੰਦਾ ਸੀਗਾ ਬਾਹਰ ਉਹਦੇ ਜੱਟ ਸੰਧੂ ਦੇ ਨਾਲ ਇਹਨਾਂ ਨੂੰ ਲੈ ਕੇ ਲਾਈਨ ਤੇ ਵੀ ਕਿਹੜਿਆ ਕੋਆਰਡੀਨੇਟ ਭੇਜਣੇ ਆ ਜਦੋਂ ਇਹ ਕਨਸਾਈਨਮੈਂਟ ਇਹ ਰੀਸੀਵ ਕਰ ਲੈਂਦੇ ਸੀ ਉਦੋਂ ਵੀ ਕਨਫਰਮੇਸ਼ਨ ਦੇ ਦਿੰਦੇ ਸੀ ਔਰ ਜਦੋਂ ਇਹ ਡਿਲੀਵਰ ਕਰ ਦਿੰਦੇ ਸੀ ਉਹਦੇ ਬੰਦਿਆਂ ਨੂੰ ਉਹਦੇ ਚਾਚੇ ਦੇ ਮੁੰਡੇ ਨੂੰ ਵਿਸ਼ਾਲ ਨੂੰ ਤੇ ਅਮੰਦੀ ਨੂੰ ਉਦੋਂ ਵੀ ਇਹ ਦੱਸ ਦਿੰਦੇ ਸੀ ਵੀ ਅਸੀਂ ਡਿਲੀਵਰ ਕਰਤੀ ਉਹ ਕਨਫਰਮੇਸ਼ਨ ਉਹਨੂੰ ਚਲੀ ਜਾਂਦੀ ਸੀ ਸਰ ਕੋਈ ਡਰਗ ਨਹੀਂ ਡਰਗ ਨਹੀਂ ਹਜੇ ਤੱਕ ਨਹੀਂ ਕਿਉਂਕਿ ਉਹ ਪਹਿਲੇ ਇਹਨਾਂ ਤੋਂ ਲੈ ਕੇ ਗਏ ਸੀ ਕਿ ਕਿੱਲੋ ਇਹ ਦੁਬਾਰਾ ਜਿਹੜੀ ਇਹਨਾਂ ਦੀ ਕਨਸਾਈਨਮੈਂਟ ਆਈ ਸੀ ਰੀਟਰੀਵ ਕੀਤੀ ਸੀ ਔਰ ਬਾਕੀ ਅਜੇ ਅਸੀਂ ਪੁੱਛਗਿਛ ਕਰ ਰਹੇ ਹਾਂ ਜੀ ਕਿ ਹੋ ਸਕਦਾ ਕਾਫੀ ਹੋਰ ਵੀ ਨਿਕਲੇ ਵੀ ਜਿਹੜੀ ਇਹਨਾਂ ਕੋਈ ਹੀਰੋਇਨ ਸੀ ਉਹ ਕਿਤੇ ਹੋਰ ਸਟਾਈ ਹੋਵੇ ਜਾਂ ਕੋਈ ਹੋਰ ਬੰਦੇ ਇਨਵੋਲਵ ਹੋਣ ਉਹ ਅਸੀਂ ਡਿਟੇਲ ਇੰਟਰੋਗੇਸ਼ਨ ਕਰ ਰਹੇ ਹਾਂ ਜੀ